ਨਿਰਾਸ਼ਾ ਦਾ ਜੀਵਨ ਵਿੱਚ ਆਉਣਾ ਜਾਣਾ ਲੱਗਾ ਰਹਿੰਦਾ, ਪਰ ਜੇ ਨਿਰਾਸ਼ਾ ਜੀਵਨ ਦਾ ਹਿੱਸਾ ਹੀ ਬਣ ਜਾਵੇ ਤਾਂ ਮਨੁੱਖ ਆਪਣੀ ਹੋਂਦ ਤੋਂ ਵੀ ਭੱਜਣ ਲੱਗ ਜਾਂਦਾ ਹੈ। ਉਸ ਨੂੰ ਕਾਸੇ ਤੇ ਯਕੀਨ ਨਹੀਂ ਰਹਿੰਦਾ, ਨਾ ਖੁਦ ਤੇ, ਨਾ ਖੁਦਾਈ ਤੇ। ਬੇਯਕੀਨੇ ਲੋਕ ਜੰਗਾਂ ਜਿੱਤ ਕੇ ਵੀ ਹਾਰ ਜਾਂਦੇ। ਸਰਸਾ ਦੇ ਕੰਢੇ ਤੇ ਜਦੋਂ ਸਿੱਖ ਆਣ ਖੜ੍ਹੇ ਤਾਂ ਜਿਵੇਂ ਕੁਦਰਤ ਦੀ ਕਾਦਰ ਨਾਲ ਜੰਗ ਸੀ, ਜਿਉਂ ਕੋਈ ਆਪਣਾ ਜਾਇਆ ਬਾਪ ਦਾ ਰਾਹ ਰੋਕ ਖੜ੍ਹ ਜਾਵੇ। ਸਿੱਖ ਡੋਲ ਗਏ ਪਿੱਛੇ ਲੱਖਾਂ ਦੀ ਫੌਜ ਅੱਗੇ ਕਾਦਰ ਦੀ ਮੌਜ। ਹਜ਼ੂਰ ਨੇ ਚੌਂਕੜਾ ਧਰ ਲਿਆ ਤੇ ਆਸਾ ਦੀ ਵਾਰ ਦਾ ਕੀਰਤਨ ਹੋਣ ਲੱਗਾ। ਹਜ਼ੂਰ ਦੀ ਇਸ ਆਸਾ ਅੱਗੇ ਨਿਰਾਸ਼ਾ ਨਹੀਂ ਟਿਕਦੀ। ਮਾਲਕ ਢੋਅ ਕੇ ਵੇਖਦਾ ਹੈ ਕਿ ਮੇਰੇ ਲਾਲ ਕਿਤੇ ਡੋਲਦੇ ਤਾਂ ਨਹੀਂ, ਜਿਵੇਂ ਕੋਈ ਗੁਰੂ ਚੇਲੇ ਦਾ ਇਮਤਿਹਾਨ ਲੈਂਦਾ ਹੋਵੇ। ਬਾਬਾ ਬੰਦਾ ਸਿੰਘ ਦਾ ਇਮਤਿਹਾਨ ਜਮੂਰਾਂ ਨਾਲ ਮਾਸ ਖਿੱਚ ਕੇ ਹੋਇਆ। ਬੰਦੇ ਆਖਿਆ, ਜਮੂਰਾਂ ਜਿਸਮ ਤੱਕ ਜਾਂਵਦੀਆਂ ਨੇ, ਰੂਹ ਤੱਕ ਨਹੀਂ। ਰੂਹ ਤਾਂ ਅਛੋਹੀ ਹੈ, ਜਿਸ ਨੂੰ ਕਲਗੀਧਰ ਨੇ ਛੋਹਿਆ, ਉਸ ਨੂੰ ਹੋਰ ਕੌਣ ਛੂਹ ਸਕਦਾ। ਇਮਤਿਹਾਨ ਤਾਂ ਹੁੰਦੇ ਰਹਿਣਗੇ, ਪਰ ਚੜ੍ਹਦੀ ਕਲਾ 'ਚ ਰਹਿਣਾ ਹੀ ਸਿੱਖ ਦਾ ਧਰਮ ਹੈ। ਉਹ ਨਿਰਾਸ਼ਾ ਅੱਗੇ ਗੋਡੇ ਨਹੀਂ ਟੇਕ ਸਕਦਾ। ਬੇਸ਼ੱਕ ਜੰਗ ਅਸਾਵੀਂ ਹੋਵੇ ਤੇ ਸਭ ਕੁਝ ਗੁਆਚਣ ਦਾ ਖਦਸ਼ਾ ਵੀ ਹੋਵੇ, ਤਾਂ ਵੀ ਸਿੱਖ ਖੇੜੇ ਤੇ ਆਨੰਦ 'ਚ ਗੁਆਚਾ ਮੈਦਾਨ 'ਚ ਉਤਰੇ। ਰਣਜੀਤ ਸਿੰਘ ਵਾਂਗ ਮੈਦਾਨ ਫਤਿਹ ਕਰਕੇ ਗੁਰੂ ਘਰ ਜਾਣਾ ਤੇ ਸ਼ਾਮ ਸਿੰਘ ਅਟਾਰੀ ਵਾਲੇ ਵਾਂਗ ਜਹਾਨ ਫਤਿਹ ਕਰਕੇ ਗੁਰੂ ਦੀ ਗੋਦ 'ਚ ਸੌਂ ਜਾਣਾ, ਸੌਦਾ ਕੋਈ ਵੀ ਮਾੜਾ ਨਹੀਂ। ਨਿਰਾਸ਼ਾ ਦਾ ਜੀਵਨ ਵਿੱਚ ਆਉਣਾ ਜਾਣਾ ਲੱਗਾ ਰਹਿੰਦਾ, ਪਰ ਜੇ ਨਿਰਾਸ਼ਾ ਜੀਵਨ ਦਾ ਹਿੱਸਾ ਹੀ ਬਣ ਜਾਵੇ ਤਾਂ ਮਨੁੱਖ ਆਪਣੀ ਹੋਂਦ ਤੋਂ ਵੀ ਭੱਜਣ ਲੱਗ ਜਾਂਦਾ ਹੈ। ਉਸ ਨੂੰ ਕਾਸੇ ਤੇ ਯਕੀਨ ਨਹੀਂ ਰਹਿੰਦਾ, ਨਾ ਖੁਦ ਤੇ, ਨਾ ਖੁਦਾਈ ਤੇ। ਬੇਯਕੀਨੇ ਲੋਕ ਜੰਗਾਂ ਜਿੱਤ ਕੇ ਵੀ ਹਾਰ ਜਾਂਦੇ। ਸਰਸਾ ਦੇ ਕੰਢੇ ਤੇ ਜਦੋਂ ਸਿੱਖ ਆਣ ਖੜ੍ਹੇ ਤਾਂ ਜਿਵੇਂ ਕੁਦਰਤ ਦੀ ਕਾਦਰ ਨਾਲ ਜੰਗ ਸੀ, ਜਿਉਂ ਕੋਈ ਆਪਣਾ ਜਾਇਆ ਬਾਪ ਦਾ ਰਾਹ ਰੋਕ ਖੜ੍ਹ ਜਾਵੇ। ਸਿੱਖ ਡੋਲ ਗਏ ਪਿੱਛੇ ਲੱਖਾਂ ਦੀ ਫੌਜ ਅੱਗੇ ਕਾਦਰ ਦੀ ਮੌਜ। ਹਜ਼ੂਰ ਨੇ ਚੌਂਕੜਾ ਧਰ ਲਿਆ ਤੇ ਆਸਾ ਦੀ ਵਾਰ ਦਾ ਕੀਰਤਨ ਹੋਣ ਲੱਗਾ। ਹਜ਼ੂਰ ਦੀ ਇਸ ਆਸਾ ਅੱਗੇ ਨਿਰਾਸ਼ਾ ਨਹੀਂ ਟਿਕਦੀ। ਮਾਲਕ ਢੋਅ ਕੇ ਵੇਖਦਾ ਹੈ ਕਿ ਮੇਰੇ ਲਾਲ ਕਿਤੇ ਡੋਲਦੇ ਤਾਂ ਨਹੀਂ, ਜਿਵੇਂ ਕੋਈ ਗੁਰੂ ਚੇਲੇ ਦਾ ਇਮਤਿਹਾਨ ਲੈਂਦਾ ਹੋਵੇ। ਬਾਬਾ ਬੰਦਾ ਸਿੰਘ ਦਾ ਇਮਤਿਹਾਨ ਜਮੂਰਾਂ ਨਾਲ ਮਾਸ ਖਿੱਚ ਕੇ ਹੋਇਆ। ਬੰਦੇ ਆਖਿਆ, ਜਮੂਰਾਂ ਜਿਸਮ ਤੱਕ ਜਾਂਵਦੀਆਂ ਨੇ, ਰੂਹ ਤੱਕ ਨਹੀਂ। ਰੂਹ ਤਾਂ ਅਛੋਹੀ ਹੈ, ਜਿਸ ਨੂੰ ਕਲਗੀਧਰ ਨੇ ਛੋਹਿਆ, ਉਸ ਨੂੰ ਹੋਰ ਕੌਣ ਛੂਹ ਸਕਦਾ। ਇਮਤਿਹਾਨ ਤਾਂ ਹੁੰਦੇ ਰਹਿਣਗੇ, ਪਰ ਚੜ੍ਹਦੀ ਕਲਾ 'ਚ ਰਹਿਣਾ ਹੀ ਸਿੱਖ ਦਾ ਧਰਮ ਹੈ। ਉਹ ਨਿਰਾਸ਼ਾ ਅੱਗੇ ਗੋਡੇ ਨਹੀਂ ਟੇਕ ਸਕਦਾ। ਬੇਸ਼ੱਕ ਜੰਗ ਅਸਾਵੀਂ ਹੋਵੇ ਤੇ ਸਭ ਕੁਝ ਗੁਆਚਣ ਦਾ ਖਦਸ਼ਾ ਵੀ ਹੋਵੇ, ਤਾਂ ਵੀ ਸਿੱਖ ਖੇੜੇ ਤੇ ਆਨੰਦ 'ਚ ਗੁਆਚਾ ਮੈਦਾਨ 'ਚ ਉਤਰੇ। ਰਣਜੀਤ ਸਿੰਘ ਵਾਂਗ ਮੈਦਾਨ ਫਤਿਹ ਕਰਕੇ ਗੁਰੂ ਘਰ ਜਾਣਾ ਤੇ ਸ਼ਾਮ ਸਿੰਘ ਅਟਾਰੀ ਵਾਲੇ ਵਾਂਗ ਜਹਾਨ ਫਤਿਹ ਕਰਕੇ ਗੁਰੂ ਦੀ ਗੋਦ 'ਚ ਸੌਂ ਜਾਣਾ, ਸੌਦਾ ਕੋਈ ਵੀ ਮਾੜਾ ਨਹੀਂ।